ਗੱਲ ਇਹ ਹੈ ਬੱਚੂ ਵੀ ਹੈ ਤਾਂ ਇਹ ਸੰਘਰਸ਼ ਬਹੁਤਾ ਮਰਦ ਲੋਕਾਂ ਦਾ ਸੀ। ਖਾੜਕੂ ਜਿਹੜੇ ਮੁੰਡੇ ਸੀ, ਬਹੁਤੇ ਤਾਂ ਮੁੰਡੇ ਸੀ, ਕੁੜੀਆਂ ਤਾਂ ਬਹੁਤ ਘੱਟ ਸੀਗੀਆਂ।
ਹੂੰ।
ਪਰ ਜਦੋਂ ਕਿਸੇ ਮੁੰਡੇ ਦੀ ਡੈਥ ਹੋ ਜਾਂਦੀ ਸੀ, ਮਾਰ ਦਿੱਤਾ ਜਾਂਦਾ ਸੀ, ਕੁੱਟਿਆ ਜਾਂਦਾ ਸੀ, ਘਰੋਂ ਬੇਘਰ ਹੋ ਜਾਂਦਾ ਸੀ, ਘਰ ਨਹੀਂ ਵੜ ਸਕਦਾ ਸੀ, ਉਦੋਂ ਮੈਨੂੰ ਲੱਗਦਾ ਸੀ ਉਹਦੀ ਮਾਂ ਨੂੰ, ਉਹਦੀ ਭੈਣ ਨੂੰ, ਉਹਦੀ ਮਹਿਬੂਬਾ ਨੂੰ, ਉਹਦੀ ਪਤਨੀ ਨੂੰ, ਉਹਦੀ ਧੀ ਨੂੰ ਮਿਲਿਆ ਜਾਵੇ, ਤੇ ਮੈਂ ਮਿਲੀ। ਉਦੋਂ ਤੁਹਾਨੂੰ ਲੱਗਦਾ ਸੀ ਵੀ ਇਹਨਾਂ ਵਿਚ- ਵਿਚਾਰੀਆਂ ਦਾ ਕੀ ਕਸੂਰ ਹੈ, ਇਹਨਾਂ ਤੋਂ ਜਿਹੜੇ ਰਿਸ਼ਤੇ ਛੁੱਟ ਗਏ, ਇਹਨਾਂ ਦੀਆਂ ਭਾਵਨਾਵਾਂ ਪੱਛੀਆਂ ਗਈਆਂ, ਕਤਲ ਹੋ ਗਈਆਂ, ਉਹ ਕਿਹਨੂੰ ਦੱਸਣ ਜਾ ਕੇ?
ਹੂੰ। ਹੂੰ। ਬਿਲਕੁਲ।
ਉਹਨਾਂ ਦੇ ਬੱਚੇ ਨੇ ਕੋਈ ਨਸ਼ੇ ਨਹੀਂ ਕੀਤੇ, ਉਹਨਾਂ ਦੇ ਬੱਚੇ ਨੇ ਕੋਈ ਇਸ ਤਰ੍ਹਾਂ ਦਾ ਖੂਹ ਨਹੀਂ ਪੱਟਿਆ ਕਿ ਸ- ਸਮਾਜ ਨੂੰ ਮਾੜਾ ਕੀਤਾ ਜਾਵੇ, ਫਿਰ ਵੀ ਉਹ ਖਤਮ ਹੋ ਗਿਆ।